ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਅੱਜ ਤੁਹਾਡੇ ਵਾਸਤੇ ਆਪਾਂ ਪਹਿਲਾ ਟਰੈਕਟਰ ਲੈ ਕੇ ਆਏ ਸੱਤ ਸੌ ਪੈਂਤੀ ਉੱਨੀ ਸੌ ਸਤਾਨਵੇਂ ਮਾਡਲ ਤੇ ਪੰਜਾਬ ਨੰਬਰ। ਜੇ ਆਪਾਂ ਗੱਲ ਕਰੀਏ, ਬੈਟਰੀ ਬੂਟਰੀ ਬਿਲਕੁਲ ਜਮਾਂ ਨਵੀਂ ਆ, ਸਮਾਨ ਤੁਹਾਨੂੰ ਸਾਰਾ ਨਾਲ ਮਿਲੂਗਾ, ਡੰਡਾ, ਫੱਟੀ, ਛਤਰੀ। ਤੇ ਅਗਲੇ ਟਾਇਰ ਪਏ ਨੇ ਪੈਂਤੀ ਕੁ ਪੈਸੇ, ਮਗਰਲੇ ਟਾਇਰ ਪੰਜਾਹ ਪੈਸੇ ਪਏ ਆ। ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਬਾਕੀ ਤੁਸੀਂ ਵਾਹ ਕੇ ਚਲਾ ਕੇ ਆਪਦੀ ਤਸੱਲੀ ਕਰ ਸਕਦੇ ਹੋ ਜੀ। ਕਿਤੋਂ ਲੀਕ ਨਹੀਂ ਹੈਗਾ, ਕਿਤੋਂ ਟੁੱਟ ਭੱਜ ਨਹੀਂ, ਕਿਤੋਂ ਨਹੀਂ ਗਲਿਆ ਟਰੈਕਟਰ, ਭੂਰਾ ਬਲੋ ਨਹੀਂ ਮਾਰਦਾ, ਫੁੱਲ ਗਰੰਟੀ ਆ। ਤੇ ਨੰਬਰ ਬਾਈ ਦਾ ਆਪਾਂ ਅੱਗੇ ਚਲਾਉਣੇ ਆ, ਉਹ 'ਤੇ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਰੇਟ ਬਾਈ ਨੇ ਮੰਗਿਆ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਰੇਟ ਮੰਗਿਆ। ਬਾਕੀ ਸਾਰੀ ਡਿਟੇਲ ਆਪਣੀ ਲਿਖ ਕੇ ਪਾਈ ਹੋਈ ਆ। ਇਹ ਬਾਈ ਜੀ ਟਰੈਕਟਰ ਵਾਲੇ ਦੀ ਸਾਰੀ ਡਿਟੇਲ ਲਿਖ ਕੇ ਪਾਈ ਆ, ਸਾਰਾ ਕੁਝ ਲਿਖਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਇਹ ਨੰਬਰ 'ਤੇ ਤੁਸੀਂ ਗੱਲਬਾਤ ਕਰਕੇ ਬਾਈ ਤੋਂ ਟਰੈਕਟਰ ਖਰੀਦ ਸਕਦੇ ਹੋ। ਅਗਲੀ ਆਪਾਂ ਗੱਲ ਕਰਦੇ ਹਾਂ ਮਸ਼ੀਨ ਦੀ। ਕੇ ਐਸ ਰੀਪਰ ਆਪਣੇ ਕੋਲ ਇੱਕ ਦੋ ਹਜ਼ਾਰ ਚੌਦਾਂ ਮਾਡਲ ਆ ਜੀ, Rajpura ਬਾਈ ਦਾ ਏਰੀਆ। ਰੇਟ ਬਾਈ ਨੇ ਮੰਗਿਆ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਬਾਕੀ ਰੀਪਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਪੂਰਾ ਸੋਹਣਾ ਤੇ ਸਾਫ ਸੁਥਰਾ, ਬਾਈ ਦੇ ਦੱਸਣ ਮੁਤਾਬਕ ਪੂਰਾ ਸੋਹਣਾ ਸਾਫ ਸੁਥਰਾ, ਕਿਤੋਂ ਕੋਈ ਟੁੱਟ ਭੱਜ ਨਹੀਂ ਹੋਈ, ਦੋ ਪੱਖਿਆਂ ਵਾਲਾ ਜੀ। ਮਾਰਕੀਟ ਤੁਹਾਨੂੰ ਪਤਾ ਵੀ ਕੇ ਐਸ ਦੀ ਬਹੁਤ ਜ਼ਿਆਦਾ ਆ। ਤੇ ਨੰਬਰ ਬਾਈ ਦਾ ਸਕਰੀਨ ਉੱਪਰ ਚੱਲ ਰਿਹਾ, ਚੁਰਾਨਵੇਂ ਛੇ ਸੌ ਤਰਤਾਲੀ ਤੇਰਾਂ ਨੌ ਅਠਾਸੀ ਬਾਈ ਦਾ ਨੰਬਰ ਆ। ਇਹ ਨੰਬਰ 'ਤੇ ਤੁਸੀਂ ਗੱਲਬਾਤ ਕਰਕੇ ਤੁਸੀਂ ਰੀਪਰ ਖਰੀਦ ਸਕਦੇ ਹੋ। ਰੀਪਰ ਦੀ ਜਿਹੜਾ ਰੇਟ ਮੰਗਿਆ ਬਾਈ ਨੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ, ਉਹਦੇ ਵਿੱਚੋਂ ਮੌਕੇ 'ਤੇ ਤੁਹਾਡਾ ਪੂਰਾ ਮਾਨਤਾਨ ਕੀਤਾ ਜਾਊਗਾ। ਤੇ ਜੇ ਕਿਸੇ ਵੀਰ ਨੇ ਖਰੀਦਣਾ, ਇੱਕ ਵਾਰ ਬਾਈ ਨੇ ਜ਼ਰੂਰ ਕਰਿਓ ਸੰਪਰਕ। ਜੇ ਕਿਸੇ ਵੀਰ ਨੇ ਆਪਾਂ ਤੋਂ ਬਿਲਕੁਲ ਫ੍ਰੀ ਵਿੱਚ ਐਡ ਕਰਾਉਣੀ, ਆਪਣਾ ਨੰਬਰ ਹੈਗਾ ਜੀ ਤਿਹੱਤਰ ਪੰਜ ਸੌ ਪੰਜਾਹ ਅੱਸੀ ਦੋ ਸੌ ਛੇ। ਇਹ ਨੰਬਰ 'ਤੇ ਆਪਾਂ ਤੋਂ ਬਿਲਕੁਲ ਫ੍ਰੀ ਵਿੱਚ ਐਡ ਕਰਾ ਸਕਦੇ ਹੋ। ਸਾਰੇ ਵੀਰਾਂ ਦਾ ਧੰਨਵਾਦ।